ਉਹ ਪੈ ਪੈ ਗਾਣਾ ਲਾ ਕੇ
ਓਏ ਫੀਲਿੰਗ ਕੋਕ ਵਾਲੀ ਲਈ ਜਾਂਦਾ, ਪੀਂਦਾ ਪਾਣੀ ਪਿਆ। ਵੇਖੀ ਆ ਗਿਆ ਸਹੁਰਿਆਂ ਦੇ, ਵੇਖੀ ਆ ਗਿਆ ਸਹੁਰਿਆਂ, ਗੱਡੀ ਗੁੱਡੀ ਭੰਨ ਆਇਆ।
ਲੈ ਕੱਢ ਕੇ ਗੇੜੇ ਆ ਗਏ। ਛੱਬੀ ਦੇ ਹੀ ਹੋਏ ਆਪਾਂ।
ਨਿੱਕੀ ਮੇਰੇ ਗੁੱਗੂ ਵਿਆਹ ਕਰਾ ਲਿਆ ਯਾਰ ਨਾ ਇਹਨੇ।
ਨਾ ਮੈਂ ਕਰਾਇਆ ਜੀ।
ਇਹ ਜਵਾਕ ਹੋਣ ਵਾਲਾ ਢਿੱਡ ਵੇਖ।
ਜਵਾਕ ਵਾਲਾ ਤੇਰੇ ਹੋਣ ਵਾਲਾ ਵਾਕਈ।
ਗੁੰਮੀ ਵਾਲੇ।
ਉਹ ਹੀ ਆ ਤੇਰੇ ਕੋ ਤੂੰ ਲੈ ਗਿਆ।
ਨਹੀਂ ਨਹੀਂ, ਗੁੰਮਾ ਗੁੰਮੀ ਵਾਲੀ ਨਹੀਂ, ਮੇਰੇ ਕੋਲ ਦੂਜੇ ਆ ਪ੍ਰੋ।
ਇਹ ਪੈਂਦਾ ਇਹ ਟੁੱਟ ਗੁੰਮਾ ਗੁੰਮੀ ਵਾਲੇ।
ਇਹਦੇ ਕੋਲ ਗੁੰਮਾ ਗੁੰਮੀ ਵਾਲੇ ਆ।
ਤੇ ਕੋ ਚੁੰਮਾ ਚੁੰਮੀ ਵਾਲੇ ਆ।
ਨਹੀਂ, ਆਪਣੇ ਕੋਲ ਇਹੋ ਜਿਹੇ ਗੰਦੇ ਕੰਮ ਵਾਲੇ ਨਹੀਂ ਗੇ।
ਐਡੀ ਤੇਰੇ ਢਿੱਡ ਬਾਹਰ ਆ, ਤੈਨੂੰ ਐਪਸ ਕੱਢਣੇ ਪੈਣਾ, ਤੈਨੂੰ ਖਵਾਉਣਾ ਪੈਣਾ ਲੱਗਦਾ ਕੋਈ ਵੇ ਪ੍ਰੋਟੀਨ ਜਾਂ ਕੋਈ ਐਲ ਕਾਰਟੀਨ ਨਾ ਤੈਨੂੰ
ਨਹੀਂ ਲੋੜ ਹੈਗੀ।
ਇਹ ਦਾਰੂ ਆ ਵੀਰੇ, ਇਹ ਓਨਲੀ ਦਾਰੂ ਕਰਕੇ ਆ।
ਫੈਟ ਬੰਦਰ।
ਮੈਂ ਦਾਰੂ ਪੀਂਦਾ ਹੀ ਸ਼ਾਮ ਦੇ ਅੱਠ ਵਜੇ ਤੱਕ।
ਆ
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਨਵੇਂ ਵਲੌਗ ਵਿੱਚ। ਤੇ ਜਿਹਨੇ ਜਿਹਨੇ ਚੈਨਲ ਆਪਣਾ ਨਹੀਂ ਸਬਸਕ੍ਰਾਈਬ ਕੀਤਾ, ਚੈਨਲ ਕਰ ਲਓ ਸਬਸਕ੍ਰਾਈਬ। ਸੋ ਉੱਠ ਚੁੱਕੇ ਆ, ਹਨੇਰੇ ਬਹੁਤ ਲੇਟ ਉੱਠੇ, ਬਾਹਰੋਂ ਆ ਚੁੱਕਾ ਵਾ। ਸੋ ਹੁਣ ਅਸੀਂ ਚੱਲੇ ਆ ਤੇ ਜਿਹਨੇ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਚੈਨਲ ਜਰੂਰ ਸਬਸਕ੍ਰਾਈਬ ਕਰ ਲਓ। ਸੋ ਆਪਾਂ ਚੱਲੇ ਮੋਟਰ ਪਾਉਣ ਤੇ ਚੈਨਲ ਆਪਣਾ ਹੁੰਦਾ ਸ਼ੁਰੂ ਤੇ ਓਕੇ ਬ్రో। ਲੈ ਜੀ, ਮਾਰ ਲਈ ਚੌਂਕੜੀ ਬਸ।
ਹਾਂ ਹਾਂਜੀ ਹਾਂਜੀ, ਚੌਂਕੜੀ ਮਾਰ ਲਈ,
ਏਦਾਂ ਨਹੀਂ ਕੰਮ ਚੱਲਣੇ, ਏਦਾਂ ਨਹੀਂ ਚੌਂਕੜੀ ਮਾਰ ਕੇ ਭਾਊ, ਏਦਾਂ ਨਹੀਂ ਗੱਡੀਆਂ ਚੱਲਣੀਆਂ।
ਚੌਂਕੜੀ ਮਾਰ ਕੇ।
ਲਓ, ਡਾਕਟਰ ਸਾਹਿਬ ਆਏ ਮੱਕੀ ਚੈੱਕ ਕਰਨ।
ਤੇ ਕੱਟੀਆਂ ਨਿਕਲੀਆਂ।
ਹਾਂ, ਕੀ ਕਹਿੰਦੇ ਡਾਕਟਰ?
ਡਾਕਟਰ ਕਹਿੰਦੇ ਇਹ ਚੀਜ਼ਾਂ ਹੋਈਆਂ ਨਹੀਂ ਵੇਖਦੇ
ਗੁੱਗੂ ਮੱਕੀ ਗਲਤ ਬੀਜ ਗਿਆ ਲੱਗਦਾ, ਕਰਤਾ ਕੰਮ ਉਹੀ ਸਾਰਾ।
ਕੀ ਮੁੜ ਕੇ ਨਿਕਲ ਵੀ ਆਈ ਆ। ਆ ਆ ਗੋਲ ਨੇੜੇ ਲਿਆ ਫੋਨ।
ਕਿੱਥੇ ਨਿਕਲੀ ਆ?
ਆ
ਆ ਮੱਕੀ ਦੇ ਸੂਏ
ਹਾਂ ਲਓ ਜੀ, ਆਹ ਮੱਕੀ ਦੇ ਸੂਏ ਆਵੇ।
ਕੱਲ ਨੂੰ ਪਾਣੀ ਲਾ ਦੇਣਾ ਫੇਰ।
ਕੱਲ ਨੂੰ ਲਾ ਕੇ ਪਾਣੀ ਤੜਕੇ
ਵੱਜ ਜਾਣਾ।
ਪਾਣੀ ਮੋਟਰ ਚੱਲੂਗੀ ਤੇ ਲੱਗੂਗਾ ਪਾਣੀ।
ਕੱਲ ਨੂੰ ਕਰੰਟ ਮੜ ਟੈਟ ਹੈ ਨਹੀਂ, ਲੇਟ ਨਿਕਲਣਾ, ਪਾਣੀ ਪਾਉਂਦਾ ਪਾਣੀ।
ਪਾਣੀ ਲੱਗਾ ਹੋਊਗਾ ਵੀ ਕੂਲੇ ਕੂਲੇ ਨਿਕਲ ਜੂ ਤੇ।
ਧੁੱਦਲ ਤੇ ਨਹੀਂ ਹੋਣਾ, ਬੰਦਾ ਖੁੱਭੀ ਜਾਂਦੀ ਇਹਦੇ ਚ।
ਇਹ ਪੋਲੀ ਕਿਹਨੇ ਕੀਤੀ ਪੁੱਛ?
ਸਾਰੇ ਸਾਲ ਦੀ ਏਕੜ ਚ ਵਾਹਤੀ। ਹਾਂ
ਹੂੰ ਹੋਰ।
ਸਾਰੀ ਨਿਕਲ ਆਈ ਆ ਇੱਕ ਸਾਰ ਨਾਲ ਹੀ।
ਮਾਮਾ, ਸਾਰੀ ਨਿਕਲਣੀ ਦੱਸ ਲੈ।
ਉਹ ਨਹੀਂ, ਕਈਆਂ ਥਾਵਾਂ ਤਾਂ ਹੁੰਦਾ ਦਬ ਜਾਂਦੀ
ਨਹੀਂ, ਆਪਣੀ ਪਹਿਲੀ ਤੈਨੂੰ ਪਤਾ ਚੰਗੀ ਬਈ, ਖਾਦ ਕੋ ਚੰਗੀ ਪਾਈ, ਰੂੜੀ ਚੰਗੀ ਸੁੱਟੀ ਆ। ਜਿਹੜੇ ਰੂੜੀ ਮਾਰ ਕੇ ਰੂੜੀ ਚ ਦੂਜੀ ਸੁੱਟੀ, ਤੈਨੂੰ ਪਤਾ ਕਿਹੜੀ ਰੂੜੀ ਸੁੱਟੀ ਅੱਜ?
ਰੋੜੀ ਸਾਰੀ ਇੱਕੋ ਹੀ ਪਾਉਣੀ। ਤੂੜੀ ਕੱਲ ਨੂੰ ਬਣਾ ਲਾ, ਮੈਂ ਲਾਂਗਾ, ਮੈਂ ਤੁਹਾਡੇ ਵਿੱਚ ਡਾਈ ਫਿਰਦਾ ਤੁਸੀਂ।
ਤੂੜੀ ਆ ਓਏ, ਭੇਜ ਮਸ਼ੀਨ ਉੱਥੇ ਤੂੜੀ ਬਣਾ।
ਚਾਰ ਟੋਲੀ ਰੂੜੀ ਨਿਕਲੀ, ਨਾਲੇ ਵੇਖ ਲੈ ਨਾਲ ਲਾਂਗਾ।
ਕਿਵੇਂ?
ਆ ਲਾਂਗਾ ਹੀ ਦੇਖਾਂ ਕਿੱਲੇ ਚਾਰ ਟੋਲੀਆਂ ਨਿਕਲੀਆਂ।
ਇਹਨੂੰ ਕੀ ਪਤਾ।
ਚਾਰ ਜੂ।
ਤੇ ਹੁਣ ਥੱਲੇ ਕੀ ਦੇਣ ਦਾ ਫਾਇਦਾ ਵਾ?
ਲੈ ਪਾਗਲਾਂ ਨੂੰ ਹੁਣ ਉੱਗ ਪੂਗੀ।
ਉਹ ਨਹੀਂ, ਹੁਣ ਨਹੀਂ ਉੱਗਣੀ।
ਉਹ ਜਾ ਗਾਂ ਇਹਨੂੰ ਬੀਜ
ਐ ਮਗਰ ਟਾਂਡਾ ਇੱਕ ਨਿੱਕਾ ਵੱਡਾ ਰਹਿ ਵੀ ਲੜਾਈ ਪਊਗੀ ਇੱਥੇ। ਫਿਰ ਕਹਿਣਾ ਮੱਕੀ ਨਿੱਕੀ ਰਹਿ ਗਈ, ਵੱਡੀ ਰਹਿ ਗਈ। ਤੇ ਨਹੀਂ ਮੁੰਡਿਆ, ਧੁੱਦਲ ਹੀ ਬਹੁਤ ਬਣਾਈ ਡੈਡੀ ਤੂੰ, ਵਾਹ ਵਾਹ ਪੈਲੀ ਵਿੱਚ ਲੈ ਨਿਰੀ ਧੁੱਦਲ ਬਣਾਈ ਬਈ।
ਹੂੰ।
ਗੁਰਕੀਰਤ ਨੇ ਬਾਈ, ਮੈਂ ਨਹੀਂ ਬਾਈ।
ਵਾਹ, ਭੋਰਾ ਘੱਟ ਵਾਹ ਲੈਂਦਾ ਐਵੇਂ ਤੇਲ ਜਿਵੇਂ ਪੰਪ ਜੀ ਹਿੱਸਾ ਹੁੰਦਾ ਮੈਂ ਦੱਬੀ ਗਏ ਟਰੈਕਟਰ ਵਿੱਚ ਉਰੋਂ।
ਇੱਕ ਥਾਂ ਚਾਰ ਚਾਰ ਗੇੜੇ ਕੱਢੇ
ਆਹ ਇੰਨਾ ਨੂੰ ਸਸਤਾ ਤੇਲ ਕਹੇ
ਤੇ ਚਾਰ ਇਹਨੇ ਪੈਲੀ ਵਾਹੀ ਆ।
ਫਾਰਮ ਟਰੈਕ ਦੀ ਬਲਟੀਨਾ ਨਹੀਂ ਜਿਹੜਾ ਇੰਨੇ ਵਾਹੀ ਗਏ ਆ, ਤੇਲ ਨਹੀਂ ਲੱਗਣਾ ਜਿਹੜਾ ਹੈ।
ਜਣੇ ਵਾਹੁਣ ਵਾਲੇ ਸੀ, ਦੋਨੇ ਵਾਹੁਣ ਵਾਲੇ ਸੀ।
ਇਹ ਨਾਲ ਆ ਸੀਗਾ, ਆਪਾਂ ਤਾਂ ਹੈ ਨਹੀਂ।
ਨਾ ਮੈਂ ਚੱਲ ਗਿਆ ਮਸ਼ੀਨ ਤੇ ਵਜਨ।
ਤੂੰ ਸਵਾਹ ਮਸ਼ੀਨ ਤੇ ਗਿਆ, ਇੱਕੋ ਜਿਹੇ ਦੋਵੇਂ ਹੈਗੇ ਆ
ਤੂੰ ਰਹਿ ਗਿਆ ਇਕੱਲਾ।
ਪਾਣੀ ਲਾ ਆਨੇ ਸਵੇਰੇ ਫਿਰ ਹਨਾ।
ਵਾਹੀ ਵਾਣ।
ਤੈਨੂੰ ਪਰਸੋਂ ਲਾਈਏ, ਕੱਲ ਨੂੰ ਲਾਈਏ।
ਕਿਉਂ ਕੱਲ ਨੂੰ ਕੀ ਆ, ਦਿਨ ਬਾਬੇ ਦਾ ਕਢਾਉਣਾ, ਕੱਲ ਨੂੰ ਲਾ ਦੇਣਗੇ।
ਪਰਸੋਂ ਲਾਉਂਦੇ ਆ।
ਲੈ ਕੱਲ ਲਗੇ ਲੈ, ਕੱਲ ਕਿੰਨੇ ਵੇਖੀ, ਅੱਜ ਹੀ ਲਾ ਦਿੰਨੇ ਆ।
ਕੱਲ ਨੂੰ ਲਾਓ ਪਾਣੀ, ਸੁੰਬੇ ਸਾਰੇ ਬਾਹਰ ਨਹੀਂ, ਉੱਤੋਂ ਤਾਂ ਟਾਇਟ ਆ ਹੁਣ।
ਉਹ ਨਹੀਂ ਟਾਇਟ ਕਿੱਥੇ ਆ? ਚਲਾ ਆਪਾਂ ਮੋਟਰ ਪਾਈਏ ਯਾਰ, ਵਿਹਲੇ ਆ।
ਸਾਰੇ ਨਿਕਲ ਆਊਗੀ।
ਆਪਾਂ ਨਹੀਂ ਵੇਲੇ।
ਹਾਂ ਆਪਾਂ ਸਭ ਤੋਂ ਵੱਡੇ ਵਿਹਲੇ ਆਪਾਂ ਹੀ ਆ।
ਸਵੇਰੇ ਅੱਗ ਲੱਗ ਗਈ ਭਰਾਵਾ ਉੱਥੇ।
ਕਿੱਥੇ?
ਆਹੋ, ਕਿੱਥੇ ਲੱਗੀ ਪਈ ਜਾਈ? ਮੈਂ ਤੇ ਜੱਸ ਨੂੰ ਫੋਨ ਲਾਇਆ, ਕਹਿੰਦਾ ਪਤਾ ਨਹੀਂ ਕਿੱਥੇ।
ਮੈਂ ਤਾਂ ਬੰਤ ਫਿਰ ਮਿੱਟੀਓ ਮਿੱਟੀ ਹੋ ਗਏ ਅੱਗ ਨਾਲ।
ਉਹ ਅੱਗ ਲਾਈ ਆ ਉਹਨਾਂ ਨੇ।
ਨਹੀਂ ਨਹੀਂ, ਨਾੜ ਸੜਿਆ ਇੱਕ ਲਾਂਗਾ ਨਹੀਂ ਸੜਿਆ, ਲਾਂਗਾ ਸਾਰਾ ਸੜਿਆ ਤੇ ਮਤਲਬ ਕਿ ਦੂਜਾ
ਸੜ ਗਿਆ?
ਨਹੀਂ, ਕਹਿੰਦੇ ਕਿੱਦੀ ਪੈਲੀ ਲੱਗੀ ਅੱਗ?
ਨਹੀਂ ਵਾਹਣ ਸੜਿਆ ਨਹੀਂ। ਉਹ ਤਾਰੇ ਵਾਲੀ ਪੈਲੀ ਸੀ।
ਅੱਛਾ, ਸਦਰ ਸਦਰ ਕੋਟ ਨਾਲ।
ਤਾਰੇ ਵਾਲੀ ਪਹਿਲੀ ਲੱਗ ਗਈ ਅੱਗ। ਤਾਰਾ ਵਾਲਾ ਇੱਧਰ ਕਿੱਧਰ ਆ ਗਿਆ?
ਉਹ ਸਦਰਕੋਟ ਤੋਂ ਤਾਰਾ ਆਈ ਸੀਗੀ।
ਤੇ ਫਾਇਰ ਬ੍ਰਿਗੇਡ ਸੱਦ ਲੈਣੇ ਆਏ ਸੀ ਕਿੰਨੇ
ਕਿੱਥੇ ਆਈ ਉਹ?
ਹਾਂ, ਬਹੁਤ ਤੇਜ਼ ਗਈ ਇੱਥੋਂ, ਉਹ ਨਹੀਂ ਪੈਂਦੀ ਵਾਹਣ ਮੂਣ।
ਮੈਂ ਰਾਹ ਮੈਂ ਰਾਹ ਛੱਡਤਾ, ਉਹਨੂੰ ਪਾਸੇ ਕਰਤੇ।
ਆ ਇਹ ਹੁੰਦੇ ਵੇਲੋ, ਸਹੀ ਵੇਲੋ, ਸਿਆਣੇ ਬੰਦੇ ਦੀ ਇਹ ਨਿਸ਼ਾਨੀ ਹੁੰਦੀ ਆ।
ਇੱਕ ਐਂਬੂਲੈਂਸ ਦੀ ਨਹੀਂ ਸਾਈਡ ਰੋਕਦਾ।
ਦੂਜਾ ਫਾਇਰ ਬ੍ਰਿਗੇਡ ਦੀ। ਲੈ ਗੁੱਗੂ ਲਿਆ ਛੇਤੀ, ਵੱਡੀ ਆ ਮਸ਼ੀਨ ਦੂਜੀ ਵੱਡੀ।
ਨੌਜਵਾਨ ਵੀ ਕਹਿੰਦਾ ਤਿੰਨ ਘਰਾਂ ਦੀ ਮੱਕੀ ਇੱਕੇ ਦਿਨ ਉੱਗੀ ਆ।
ਤੇ ਇੱਕ ਦਿਨ ਲਾਈ, ਇੱਕ ਦਿਨ ਉੱਗਣੀ ਆ।
ਇਹ ਤਿੰਨ ਘਰਾਂ ਦੀ ਮੱਕੀ ਇੱਕ ਦਿਨ ਚ ਹੀ ਆ।
ਨਹੀਂ, ਮੰਗੀ ਵਾਲੀ ਲੇਟ ਉੱਗਣੀ ਆ।
ਹੁਣ ਪਾਣੀ ਲੇਟ ਆਇਆ ਲਾਇਆ ਕਰਨਾ।
ਡੈਡੀ ਆਪਣੀ ਪਹਿਲਾਂ ਉੱਗਣੀ, ਆਪਣੀ ਰੂੜੀ ਸਭ ਤੋਂ ਵੱਧ ਪਈ ਇਹ ਚ ਨਾ ਤੱਤ ਬਹੁਤ, ਪ੍ਰੋਟੀਨ ਬਹੁਤ ਦਿੱਤਾ ਇਹਨੂੰ, ਗੇਨਰ ਬਹੁਤ ਖਵਾਇਆ ਇਹਨੂੰ, ਵੇ ਪ੍ਰੋਟੀਨ ਬਹੁਤ ਦਿੱਤਾ ਇਹਨੂੰ।
ਇਹਨਾਂ ਸਿੱਧੀ ਆ ਬਾਈ, ਚਾਰ ਪੋਲੀਆਂ ਥੱਲੇ ਇੱਕ
ਤੇ ਫੈਰਾ ਨਹੀਂ, ਯੂਰੀਆ ਨਹੀਂ ਫੈਰਾ ਵੈਸੇ ਤੂੰ ਦਲਟਾਂ ਤੇ ਫੈਰਾ ਗੁੱਗੂ
ਵੀ ਸ਼ਾਇਦ ਵੱਡੀ
ਵੇਖੋ ਆਪਦੀ ਆਪਦੀ ਯੂਰੀਆ ਮੇਰੇ ਹਿਸਾਬ ਨਾਲ ਤਾਂ ਛੇਤੀ ਖੁਰ ਜਾਂਦੀ ਆ, ਉਹ ਅਸਰ ਨਹੀਂ ਕਰਦੀ।
ਨਹੀਂ ਅਸਰ ਕੀਤਾ ਯੂਰੀਆ ਨੇ।
ਡਾਈ ਦਾ ਅਸਰ ਤਾਂ ਹੈਗਾ, ਲੰਮਾ ਚੱਲਦਾ। ਤੇ ਵਾਲੇ ਜਾਣੀ ਹੁਣ ਸੌਰੀ, ਹੁਣ ਨਹੀਂ ਮਿਲ ਸਕਦੀ।
ਤੇ ਬੋਰੇ ਖੋਲਾਂਗੇ ਤੇ ਖੁੱਲਣਗੀ।
ਨਹੀਂ, ਸੱਤ ਅੱਠ ਕਿਲੋ ਚਾਹੀਦੀ ਮੱਕੀ ਆਉਣੀ ਹੈ ਡਾਈ ਯਾਰ, ਮੈਨੂੰ ਚੇਤਾ ਭੁੱਲ ਗਿਆ।
ਪੋਨੀ ਆ, ਪੂਰੀ ਪੂਰੀ ਆ।
ਡਾਈ ਭਿਉਂਕੇ ਦਾੜੀ ਨੀ ਲਾਉਣੀ ਵੇਖੀ
ਸਪਰੇਅ ਕਰਨੀ,
ਇਹ ਮੈਨੂੰ ਚੇਤਾ ਭੁੱਲ ਗਿਆ, ਮੈਂ ਬੋਲੀ ਤੇ ਤੈਨੂੰ ਹਾਂ ਕਰਤੀ ਤੇ ਜਦੋਂ ਮੈਂ ਘਰ ਆਇਆ ਤੇ ਉਹਨੇ ਮੁੜ ਕੇ ਲੈ ਗਿਆ।
ਤੇ ਨਹੀਂ ਭਾਊ, ਭਾਊ ਹੱਸਦਾ ਵੇਲਾ।
ਮੈਨੂੰ ਚੇਤਾ ਬਾਅਦ ਚ ਆਇਆ,
ਸਪਰੇਅ ਕਰਨੀ, ਸਪਰੇਅ।
ਕਿਵੇਂ
ਮੈਨੂੰ ਚੇਤਾ ਬਾਅਦ ਚ ਆਇਆ।
ਠੀਕ ਆ ਭਾਊ?
ਡਾਈ ਮੈਂ ਕਿਹਾ ਸਪਰੇਅ ਵਾਲੀ ਦੂਜੀ ਮੰਗਦਾ ਨਾ ਖਾਦ।
ਅੱਛਾ ਦੂਜੀ ਡਾਈ ਮੰਗਦਾ ਮੈਂ, ਦਾੜੀ ਕਾਲੀ ਕਰਨੀ।
ਹੂੰ ਨਹੀਂ, ਉਹਦੇ ਨਾਲ ਨੈਨੋ ਯੂਰੀਆ ਦੀ ਸਪਰੇਅ ਕਰੋ ਹੁਣ।
ਨਹੀਂ, ਲੈਣਾ ਹੁੰਦੀ ਨਹੀਂ ਕਰਨੀ।
ਨੈਣ ਹੋਣੀ ਕਰਦੇ ਬੀਆਂ ਡੋਲੀ ਵਧੀਆ, ਨੈਣ ਹੋ ਮਾੜੀ ਚੀਜ਼ ਆ।
ਇਹ ਭਿੱਜੀ ਰਹਿਣੇ ਦਸ ਬਾਰਾਂ ਦਿਨ, ਕਿਉਂਕਿ ਹਫ਼ਤੇ ਬਾਅਦ ਸਪਰੇਅ ਡਾਈ ਤੇ ਜੂੜੀ ਲਾ ਕੇ ਕਰਦਾ ਇਹਨਾਂ ਨੂੰ।
ਸਿੱਖ ਲਾ ਬਾਈ ਬਣ, ਐ ਹੁੰਦੇ ਬਾਈ ਬਣ ਬਈ, ਸਿੱਖ ਲਾ ਰਾ ਕੁਝ ਨਹੀਂ।
ਆਪਾਂ ਦਸ ਕਿਲੋ ਗਿੱਲੇ ਦੀ ਪਾਉਣੀ ਯੂਰੀਆ,
ਹੂੰ
ਬਾਕੀ ਆਉਂਦੀ ਹੋਈ ਦਿਨਾਂ ਚ।
ਛੇਤੀ ਵਧੂਗੀ।
ਦੇਖਾਂਗੇ, ਤੁਹਾਡੇ ਤਿੰਨਾਂ ਘਰਾਂ ਦਾ ਕੰਪੀਟੀਸ਼ਨ ਆ, ਵੇਖਿਓ।
ਆਪਣੀ ਤਾਂ ਬਰਾ ਵੀ ਆਪਾਂ ਵੇ ਪ੍ਰੋਟੀਨ ਖਵਾਇਆ ਜਿਹੜਾ ਬਾਹਰੋਂ ਜੀਐਨਸੀ ਦਾ ਜਾਂ ਮੰਗਾਇਆ ਜਾਂ ਆਪਦੇ ਬ੍ਰਾਂਡ ਦਾ ਆਪਾਂ ਇਹਨਾਂ ਨੂੰ ਖਵਾਇਆ, ਜੀਟੀ ਜਿਮ ਟੈਂਕਰ ਦਾ ਖਵਾਇਆ ਵੇ ਪ੍ਰੋਟੀਨ, ਮੱਕੀ ਜਾਂਦੀ ਵੇਖੀ ਕੈ ਨੂੰ ਮੋਟ ਬੰਦੇ ਨਾਲ ਮੋਟੇ ਕਰਨੇ ਕਰਨੇ, ਮੱਕੀ ਵੇਖੀ ਮੋਟੇ ਕਰਦੇ ਟਾਂਡੇ ਕਿਵੇਂ।
ਨਹੀਂ, ਜੀਐਮ ਟੈਂਕ ਦਾ।
ਪਾਉ ਖਾਣਾ ਜਿਮ ਜੋ ਕੋਈ ਪ੍ਰੋਟੀਨ ਦਾਦੀ ਖਾਣਾ ਆ
ਨਾ ਠੀਕ ਆ,
ਜੀ। ਆਹ ਪਾਵਰ ਲੈਣ ਲੋੜ ਲਾਦੀ, ਉਹ ਤਾਂ ਚੱਲ ਠੀਕ ਆ ਕਰ ਲੈਣਾ ਨਾ, ਇਹਨੂੰ ਲੋੜ ਲੱਗਦੀ ਆ।
ਇਹਨੂੰ ਲੋੜ ਲੱਗਦੀ ਗੱਲ ਲਿਆਰੇ ਚਲੀਏ ਦਾਰੂ।
ਆ ਡੈਡੀ ਨੇ ਖਾਣਾ, ਡੈਡੀ ਦੇ ਐਸ ਬਣਾਉਣੇ ਓਏ
ਉਹਦੇ ਕੋਲ ਤਾਰ ਨਹੀਂ ਛਿੱਲੀ ਜਾਂਦੀ, ਉਹਨੂੰ ਲੋੜ ਲੱਗਦੀ ਆ।
ਹੂੰ ਨਹੀਂ,
ਹੈ
ਓਏ ਲਾ, ਉਹਨੂੰ ਨਹੀਂ ਲੋੜ ਨੂੰ ਤਾਰ ਛਿਲਤੀ ਉਦੋਂ ਹੀ।
ਕਿਆ ਭਾਉ ਤਾਰ ਹਿੱਲੀ ਗਈ। ਡੈਡੀ ਤੇਰੇ ਢਿੱਡ ਬਾਹਰ ਆ, ਤੈਨੂੰ ਐਸ ਕੱਢਣੇ ਪੈਣਾ, ਤੈਨੂੰ ਖਵਾਉਣਾ ਪੈਣਾ ਲੱਗਦਾ ਕੋਈ ਵੇ ਪ੍ਰੋਟੀਨ ਜਾਂ ਕੋਈ ਐਲ ਕਾਰਟੀ ਨਾ ਤੈਨੂੰ
ਮੈਨੂੰ ਨੀ ਲੋੜ ਹੈਗੀ।
ਇਹ ਦਾਰੂ ਆ ਵੀਰੇ, ਇਹ ਓਨਲੀ ਦਾਰੂ ਕਰਕੇ ਆ।
ਫੈਟ ਬੰਦਾ।
ਮੈਂ ਦਾਰੂ ਪੀਂਦੇ ਨੀ ਸ਼ਾਮ ਦੇ ਅੱਠ ਵਜੇ ਤੱਕ।
ਆ।
ਸ਼ਾਮ ਦੇ ਅੱਠ ਵਜੇ ਦੁਬਾਰਾ ਪੀਂਦਾ।
ਆ ਦਾਰੂ ਪੀ ਕੇ ਤੇ ਸਿਆੜ ਛੱਡਦੇ ਸੀ ਤੇ ਦੋਨੇ ਪਿਓ ਪੁੱਤਰ ਜਿੱਦ ਪਏ ਤੇ ਕਹਿੰਦੇ ਨਾ ਤੂੰ ਛੱਡਿਆ ਕੋਈ ਨਹੀਂ ਛੱਡਿਆ। ਚਾਚਾ ਸੱਚਾ ਹੀ ਸਿਆੜ ਛੱਡਿਆ ਸੀ
ਇਹ ਕਹਿਣਾ ਮੱਕੀ ਬੀਜਣ, ਡੈਡੀ ਮੱਕੀ ਬੀਜ ਕੇ ਵਧੀਆ ਚੱਲ ਜਾਓ, ਦੂਜਾ ਪਹਿਲੀ ਵਾਰ ਚੱਲ ਜਾਣਾ ਹੈਗਾ ਨਾ।
ਆ
ਇੱਕ ਜਣਾ ਆਵੇ, ਦੂਜਾ ਆਵੇ, ਆ ਫੋਨ ਲਾ ਲਾ
ਇੱਕ ਵਿੱਚ ਹੀ ਸਿਆੜ ਛੱਡੇ ਹੋਏ ਸੀ। ਹੈ ਹਾਲਾਂ ਦੀ ਜੋ ਰੇਲ ਆਈ ਨਾ,
ਕਾਹਦਾ
ਹਲਾਂਦਾ ਯਾਰ ਵਧੀਆ ਬਾਈ ਜੇ ਫੋਨ ਲਾ ਕੇ ਇੱਧਰ ਫੋਨ ਲਾ ਕੇ ਆਇਆ, ਬੋਤਲ ਲੈਣ ਦੀ, ਫੇਰ ਫੋਨ ਲਾ ਆਇਆ।
ਉਹ ਛੱਡੇ ਹੋਏ ਸਾਰੇ। ਐ ਮੱਕਾ ਖਤਮ ਨਹੀਂ ਕੀਤੀ, ਰੇਲ ਪੂਰੀ ਛੱਡੀ ਹੋਈਆਂ ਸੀ।
ਅੱਠ ਬੰਦੇ ਇਕੱਠੇ ਹੋ ਗਏ ਇੱਥੇ,
ਮਤਲਬ ਕਿ ਉਹ ਜੋ ਪਹਿਲੀ ਹੱਲਣਾ ਜਿਹਦੀ ਵਾਈ ਸੀ ਮੈਂ ਸੁਹਾਗੇ ਦੇ ਨਾਲ ਵਿੱਚੋਂ ਹੀ ਰਹਿ ਗਈ ਉਹ।
ਆ ਹਲਾਂ ਦੀ ਹਲਾਂ ਦੀ
ਬੰਦੇ ਤੇ ਅੱਠ ਸੱਦ ਲਏ ਇੱਥੇ, ਪਰ ਸਾਰੇ ਪੈਗ ਲਾਉਣ ਲੱਗ ਗਏ ਤੇ ਪੈਲੀ ਵਾਈ ਨਹੀਂ ਕਿਸੇ ਨੇ, ਉਵੇਂ ਛੱਡ ਗਏ।
ਹਲਾਂ ਦੀ ਨਾਲ ਹਲਾਂ ਦੀ ਮੈਂ ਪਹਿਲੀ ਮੈਂ ਵਾਈ ਆ।
ਗੁਰਜੀਤ ਨੇ ਵਾਈ ਆ,
ਡੈਡੀ ਕਿੱਥੇ ਵਾਈ ਆ? ਸਾਰੇ ਦੀ ਪੈਗ ਲਾਏ, ਅੱਠ ਅੱਠੇ ਦੇ ਅੱਠਾਂ ਨੇ ਪੈਗ, ਚਿਕਨ ਦੀ ਨੇਰੀ ਲਿਆਂਦੀ ਏ।
ਗੁਰਜੀਤ ਨੇ ਵਾਈ ਆ।
ਨਹੀਂ ਲਾਈ
ਗੁਰਜੀਤ ਨੇ ਜਿੱਦੀ ਜਾਂਦਾ ਤੂੰ ਪਾੜਾ ਛੱਡ ਆਇਆ, ਕਹੀ ਤਾਂ ਜਾਣਾ ਹੈ ਆਪ ਹੀ।
ਉਹ ਨਿਕਲ ਗਏ ਨਿਕਲ
ਫੇਰ ਮੈਨੂੰ ਪਤਾ ਨਹੀਂ ਫਿਰ।
ਲੈ ਵੇਖ ਲੈ, ਅਜੇ ਪੀਂਦੇ ਨਹੀਂ, ਅਜੇ ਪੀਂਦੇ ਨਹੀਂ।
ਲੈ ਪਰ ਆ ਫਿਰ ਹਜੇ ਕਹਿੰਦਾ ਲੈ, ਹਜੇ ਕਹਿੰਦਾ ਪਤਾ ਹਾਲਾ ਕੋਈ ਵੇਲਾ ਲੈ, ਹਜੇ ਕਹਿੰਦੇ ਪੀਂਦੇ ਨਹੀਂ ਗਏ।
ਨਹੀਂ ਫਿਰ ਪਤਾ ਨਹੀਂ।
ਇਹ ਨੌਜਵਾਨੀ ਜਾਂਦੀ ਕਿੱਧਰ ਪਈ?
ਨੌਜਵਾਨੀ ਦਾ ਬੇੜਾ ਗਰਕ ਹੋਇਆ।
ਉਦੋਂ ਯਾਰ ਅਸੀਂ ਤਾਂ ਮੱਕੀ ਵੀ ਥਾਂ ਹੀ ਨਾ ਬੀਜਣਾ, ਦਾਰੂ ਦੇ ਹੀ ਪੈਪਸੀ ਪੀ ਗਏ ਇੱਥੇ ਉਦੋਂ।
ਆ ਲੈ ਮੰਨ ਗਈ
ਦੋ ਲੀਟਰ ਦਾਰੂ ਪੀ
ਜਿਹੜਾ ਆਵੇ ਚੱਲ, ਜਿਹੜਾ ਆਵੇ ਚੱਲ, ਇਹ ਮੈਨੂੰ ਪਤਾ ਨਹੀਂ ਕੌਣ ਲਈ ਆਵੇ, ਪਤਾ ਹੀ ਨਹੀਂ ਕੌਣ ਇੱਥੇ ਆਵੇ ਤੇ ਕੌਣ ਜਾਵੇ।
ਆ ਵੇਲਾ।
ਇੱਥੇ ਨਾ ਪਤਾ ਕਿੱਥੋਂ ਡੱਬੇ ਸਟ੍ਰਿਪਾਂ ਟ੍ਰਿਪਾਂ ਹੀ ਆਉਣ।
ਮਹੀਨਾ ਲੱਗਾ ਪਿਆ ਕਿ ਵੀ ਸੌ ਕਿੱਲੇ ਦੀ ਅਸੀਂ ਉੱਥੇ ਖੇਤੀ ਕੀਤੀ ਹੁੰਦੀ ਬੀਜੀ ਮੱਕੀ। ਇੰਨੇ ਸੌ ਕਿੱਲੇ ਵਾਲੇ ਮੇਰੇ ਹਿਸਾਬ ਨਾਲ ਉੱਥੇ ਉਦੋਂ ਕੋਈ ਆਇਆ ਹੋਣਾ ਇਹਨਾਂ ਦੇ ਚਾਰਾਂ ਕਿੱਲਿਆਂ 'ਚ।
ਕੋਈ ਵੀ ਨਹੀਂ ਉੱਥੇ ਦਾ ਆਇਆ, ਇਹ ਵੀ ਨਹੀਂ ਆਇਆ, ਆਪ ਨਹੀਂ ਆਇਆ ਇਹ ਤਾਂ ਉੱਥੇ।
ਅਸੀਂ ਦੂਜੀ ਥਾਂ ਬੀਜਣ
ਇਹਨਾਂ ਨੂੰ ਨਹੀਂ ਪਤਾ। ਇਹ ਫੋਨ ਲਾਏ ਪੁੱਛਿਆ ਮਸ਼ੀਨ ਕਿਤੇ ਪੁੱਛਣਾ ਤਾਂ ਹੈ ਜਿੱਦਾਂ ਦਾ ਬੀ ਲੈ ਖੜਾ ਹੁੰਦਾ ਅੱਗੇ।
ਸਾਡਾ ਟਾਈਮ ਸ਼ਾਮ ਦਾ ਸੀ ਨਾ।
ਟਾਈਮ ਰਾਤ ਦਾ ਹੀ ਗਿਆ, ਸ਼ਾਮ ਰਾਤ ਹੀ ਪੈ ਗਈ ਇੱਥੇ।
ਇੱਕ ਦਸ ਤੇ ਬੀਜਣ ਲੱਗੇ ਸੀ ਰਾਤ ਨੂੰ ਅਸੀਂ,
ਇਹ ਰਾਤ ਡੇਢ ਵਜੇ ਮੰਮੀ ਨੂੰ ਤਾਂ ਪਤਾ ਹੀ ਕਹੋ ਮੈਨੂੰ ਤਾਂ ਮੈਂ ਤਾਂ ਉੱਥੇ ਨਾ ਮੈਨੂੰ ਪਤਾ।
ਪਰ ਸਨੋਵਰ ਉਦੋਂ ਉੱਠਿਆ ਸੀ।
ਮੈਂ ਸੁੱਤਾ ਹੀ ਨਹੀਂ,
ਮੈਂ ਬੀਜੀ ਜਾਂਦਾ ਸੀ ਮੱਕੀ ਤੇ ਸਨੋਵਰ ਆ ਗਿਆ ਸੀ।
ਤੇ ਤੇ ਨਾਲ ਸੀ ਨਾ।
ਮੈਂ ਕਦੋਂ ਨਾਲ ਸੀ, ਬਾਅਦ ਚ ਆਇਆ
ਨਹੀਂ ਬਾਅਦ ਚੋਂ ਆਇਆ, ਫਿਰ ਵੀਹ ਘਟ ਗਿਆ, ਫਿਰ ਚਾਰ ਦਸ ਤੇ ਬੀਜੀ
ਬੀ ਵੀ ਚੰਗਾ ਬੜਾ ਘਰੇ ਪਿਆ, ਚੇਤਾ ਕਿਸੇ ਨੂੰ ਨਹੀਂ।
ਤੇ ਉਹ ਫਿਰ ਤੁਹਾਡੀ ਜੀ ਉੱਗਿਆ ਉਰਲੇ ਪਾਸੇ, ਉਹੀ ਉੱਗਿਆ ਹੀ ਵਧੀਆ ਵੀ, ਉਹਦਾ ਵਧੀਆ ਵੀ ਵੇਲਾ ਪਹਿਲਾਂ ਨਿਕਲਿਆ।
ਦੁਬਾਰਾ ਭਾਈ ਪਾਜੋ ਵੀ ਵੇਖ ਵਧਾਇਆ ਕਿਸੇ ਨੇ ਕਹੇ ਬੀਜਣ ਉੱਥੇ ਵਧਾ ਲੈ ਬੋਲੇ। ਬਸ ਵੇਲ ਹੀ ਜਾਰੀ ਤੇਰੀ ਅਗਲਿਆਂ ਨੇ। ਅਗਲਾ ਲਾ ਕੇ ਆਓ ਜਾਂਦੇ ਆਓ ਜਾਂਦੇ ਆਓ ਜਾਂਦੇ ਅਗਲਾ।
ਉਹਨੇ ਕਿਹਾ ਬਾਈ ਜਿੱਥੇ ਲੈ ਗਿਆ ਉੱਥੇ ਸਾਡੇ
ਪਾਣੀ ਪੀ
ਆਹੋ ਉਹ ਦਿਮਾਗ ਨਿੰਬੂ ਪਾਣੀ ਆ
ਓਏ ਪਾਪ।
ਸਾਰੇ। ਤੇ ਮੈਂ ਮੈਨੂੰ ਫੜਾਇਆ ਬਾਈ ਆ ਫੜੇ ਕਿੰਨੇ ਗਲਾਸ?
ਤੂੰ। ਤੇ ਹੋਰ ਕਿਹਨੂੰ ਫੜਾਇਆ?
ਮੈਨੂੰ ਤਾਂ ਗਲਾਸ ਫੜਾਈ ਨਹੀਂ, ਮੈਨੂੰ ਫੜਾਈ ਗਲਾਸ ਡੈਡੀ ਨੇ ਫੜੇ ਆ।
ਆਹ, ਨਿੰਬੂ ਪਾਣੀ ਵੇਖਣ ਲੱਗ ਪਿਆ, ਨਿੰਬੂ ਪਾਣੀ ਵੇਖਣ ਲੱਗ ਪਿਆ ਪਹਿਲਾਂ।
ਮੈਂ
ਸੱਚੀ ਨਿੰਬੂ ਪਾਣੀ ਓਏ, ਆਹ ਵਿੱਚ ਨਿੰਬੂ ਦੇ ਕੱਖ ਚ ਪੈ ਦੀ ਦੇ।
ਕਿੱਥੇ ਨਿੰਬੂ ਆ? ਨਿੰਬੂ ਨਿੰਬੂ ਜੂਸ ਲੋ ਫਿਰ। ਆਹੋ ਘਾਹ ਘੂ ਪਾ ਕੇ ਲੈ ਪਾਣੀ ਕਿਤੋਂ ਜਾ ਗੁਰੂਆ। ਆ ਜਾਂਦੇ ਆ ਜਾਂਦੇ
ਲੰਮੀ ਬਾਂਹ ਫੜੋ
ਐ ਚੂਸ ਲਈ ਨਹੀਂ ਅੱਲਾ ਝੋਲਾ ਹੀ।
ਵਿੱਚ ਸਰਿੰਜਾਂ ਵਾਲਾ ਪਾਣੀ ਆਉਂਦਾ ਗੰਦਾ ਕਿਹੋ ਜਿਹਾ ਪਤਾ ਨਹੀਂ।
ਜਾ ਪਰਾਂ ਧੋ ਕੇ ਲਿਆ ਪਰਲੀ ਮੋਟਰ ਤੋਂ।
ਕੰਮ ਵਧਾਉਣਾ ਘਟਾਉਣਾ ਨਹੀਂ ਤੁਸੀਂ।
ਗਾਣਾ ਲਾ ਕੇ
ਹੋ ਗਿਆ ਪੈ ਪੈ
ਓਏ ਫੀਲਿੰਗ ਕੋਕ ਵਾਲੀ ਲਈ ਜਾਂਦਾ, ਪੀਂਦਾ ਪਾਣੀ ਪਿਆ ਵੇਖੀ।
ਗਾਣਾ ਲਾ ਕੇ
ਆ ਗਿਆ ਸਹੁਰਿਆਂ ਦੇ ਵੇਖੀ, ਆ ਗਿਆ ਸਹੁਰਿਆਂ।
ਲੈ ਕੱਢ ਕੇ ਗੇੜੇ ਆ ਗਏ
ਗੱਡੀ ਗੁੱਡੀ ਭੰਨ ਆਇਆ, ਸੋਟਾਂ ਐ ਵਿੱਚ ਗੱਡੀ।
ਚਲਾਣਾ ਦਿੱਲੀ ਕਢਾਣਾ
ਝੋਨੇ ਚ
ਗੱਡੀ ਚੋਂ ਸੁੱਟ ਨਹੀਂ ਹੁੰਦੀ ਨੇ ਜਦੋਂ ਜਾਣਾ ਹੁੰਦਾ।
ਇਹ ਪਹਿਲੇ ਨਵੀਂ ਲਿਆ ਕੇ ਸੱਟ ਲਈ ਸੀ।
ਇਹ ਕਿਹੜਾ ਪਹਿਲੇ ਸੁੱਟੀ ਗਿਆ ਗੱਡੀਆਂ ਹੀ ਕੰਮ ਹੀ ਗੱਡੀਆਂ ਸੁੱਟਣ ਦਾ। ਇਹ ਤੁਹਾਡਾ ਮੋਟਰ ਸੁੱਟਣ ਦਾ, ਇੱਧਰ ਗੱਡੀਆਂ ਸੁੱਟਣ ਦਾ ਕੰਮ ਆ।
ਇਹਦੇ ਕਰ ਨਹਿਰ 'ਚ ਸੱਟ ਲਈ, ਕਦੇ ਕਿਤੇ ਸੱਟ ਲਈ, ਵਿਚਾਰੇ ਪਤਾ ਉਹਦੇ ਹੀ ਲੱਗਦਾ ਡਿੱਗ ਪੈਂਦੀ ਜਦੋਂ।
ਉਹ ਮੇਰੇ ਏਅਰਪੋਰਟ 'ਚ ਤੂੰ ਚੱਕ ਕੇ ਲੈ ਗਿਆ ਸੀ।
ਜਿਹੜੇ ਉਹ ਦੂਜੇ ਪ੍ਰੋ।
ਹਾਂ, ਲੱਭ
ਆਹੋ,
ਨੇ ਪ੍ਰੋ ਦੱਸਣਾ ਜ਼ਰੂਰੀ ਹੁੰਦਾ
ਲੱਭ ਮਰ ਗਿਆ ਮੈਂ ਘਰੇ।
ਤੇ ਤੇਰੇ ਕੋਲ ਤਾਂ ਦੂਜੇ ਆ ਗੁੰਮਾ ਗੁੰਮੀ ਵਾਲੇ।
ਨੇ ਪ੍ਰੋ।
ਉਹ ਹੀ ਆ ਤੇਰੇ ਕੋ, ਤੂੰ ਲੈ ਗਿਆ।
ਨਹੀਂ ਨਹੀਂ, ਗੁੰਮਾ ਗੁੰਮੀ ਵਾਲੀ ਨਹੀਂ, ਮੇਰੇ ਕੋਲ ਦੂਜੇ ਆ ਪ੍ਰੋ।
ਇਹ ਪੈਂਦਾ ਇਹ ਟੁੱਟ ਗੁੰਮਾ ਗੁੰਮੀ ਵਾਲੇ।
ਇਹਦੇ ਕੋਲ ਗੁੰਮਾ ਗੁੰਮੀ ਵਾਲੇ ਆ।
ਤੇ ਕੋ ਚੁੰਮਾ ਚੁੰਮੀ ਵਾਲੇ ਆ।
ਨਹੀਂ, ਆਪਣੇ ਗਏ ਹਜੇ ਗੰਦੇ ਕੰਮ ਵਾਲੇ ਨਹੀਂ ਗੇ, ਸਹੀ ਕੰਮ ਵਾਲੇ ਆ।
ਗੁੰਮਾ ਗੁੰਮੀ ਤੇ ਚੁੰਮਾ ਚੁੰਮੀ ਵਾਲੇ ਆ।
ਗੁੰਮਾ ਗੁੰਮੀ ਦੱਸੀ, ਗੁੰਮਾ ਗੁੰਮੀ ਕੌਣ ਆਏ?
ਪਤਾ ਨਹੀਂ ਕੀ ਨਾਂ ਲਿਖਾਈ ਫਿਰਦਾ ਏਅਰਪੋਰਟਾਂ ਤੇ ਗੁੰਮਾ ਗੁੰਮੀ, ਗੁੰਮਾ
ਉਹ ਕਿੱਥੋਂ ਬਣਵਾਏ ਗੁੰਮਾ ਗੁੰਮੀ ਵਾਲੇ ਆਏ?
ਕੈਨੇਡਾ ਚੋਂ।
ਗੁੰਮੀ ਲਿਖਾਈ ਫਿਰਦਾ।
ਕੈਨੇਡਾ ਚੋਂ। ਮੋਟੇ ਵਿੱਚ ਚੁੰਮਾ ਚੁੰਮੀ ਉਹ ਮੋਟਾ ਓਏ ਓਏ ਢਿੱਡ।
ਢਿੱਡ ਤੇ ਬੜਾ ਵੱਡਾ, ਢਿੱਡ ਤੋਂ ਪਛਾਣ।
ਐ ਹੀ ਹੋਣਾ ਵੇ।
ਵੀਰ ਦਾ ਹਾਲ ਵੇਖ ਲੈ, ਹੱਟਾ ਕੱਟਾ ਵੀਰ ਪਿਆ, ਵੀਰ ਨੂੰ ਕੀ ਹੋਣਾ।
ਢਿਵੜੇ ਤਾਂ।
ਤੇ ਸ਼ਰਟ ਵੇਖੀ, ਵੀਰ ਦਾ ਸਿਰ ਨਾ ਪਾੜ ਤੇ ਵੀਰ ਦੀ ਲੋੜ ਆ ਜੇ।
ਆਇਆ ਬਰਬਰੀ ਵਾਲੀ ਸ਼ਰਟ ਜੀ ਮਾੜੀ ਜਿਹੀ ਟਾਈਟ
ਨੇ ਬਰਬਰੀ ਦੱਸਣਾ ਜ਼ਰੂਰੀ ਆ।
ਆ। ਚੱਲ ਵੈਸੇ ਇਹ ਲਿਖਿਆ ਹੁੰਦਾ, ਇਹ ਲਿਖਿਆ ਨਹੀਂ ਹੁੰਦਾ, ਇਹ ਲਿਖਿਆ ਨਹੀਂ ਹੁੰਦਾ,
ਪਰ ਬਰਬਰੀ ਸਾਹਿਬ ਨੂੰ ਕਿੱਥੇ ਲਿਖਿਆ ਇਹਦੇ? ਮੈਂ ਆ ਇਹਦੇ ਇਹਦੇ ਸਾਲਾ ਓਏ, ਇਹਦੇ ਬਰਬਰੀ ਭਾਵ ਵੇਲਾ ਕਿੱਥੇ ਲਿਖਿਆ ਵਾ।
ਇਹ ਲਿਖਿਆ ਨਹੀਂ ਹੁੰਦਾ, ਇਹ ਵੈਸੇ ਹੀ ਪਤਾ ਲੱਗਦਾ ਹੁੰਦਾ ਵੀ ਚੀਜ਼ ਪਾਈ ਆ।
ਨੇ ਚੀਜ਼ ਪਤਾ ਲੱਗੀ ਜਾਂਦਾ ਵੇ।
ਆ ਆ ਕੀ ਚੱਕਰ ਕੀ ਬਣਿਆ? ਲੈ ਗਿਆ ਕੋਈ ਕੱਢ ਕੇ ਤਾਰ ਤੁਹਾਡੀ?
ਹੋਰ ਹੋਰ ਸਮੈਕੀ ਲੈ ਗਏ। ਨਸ਼ਾ ਨਸ਼ਾ ਬੰਦ ਕਰੋ ਬਾਦਲ ਸਾਹਿਬ, ਨਸ਼ਾ ਬਹੁਤ ਵੱਧ ਗਿਆ।
ਤਾਰ ਲਾ ਕੇ ਲੈ ਗਏ ਆ। ਭਗਵੰਤ ਮਾਨ ਸਾਹਿਬ ਨੂੰ।
ਨਹੀਂ ਵੀਡੀਓ ਨਹੀਂ ਆਈ, ਨਸ਼ਾ ਬੰਦ ਕਰੋ ਬਾਦਲ ਸਾਹਿਬ।
ਨਹੀਂ ਨਹੀਂ, ਭਗਵੰਤ ਮਾਨ ਸਾਹਿਬ ਨੂੰ ਕਹਿ
ਸਾਡੇ ਪਿੰਡੋਂ ਕਰਦੇ ਭਰਾ, ਹੋਰ ਕਿਤੇ ਨਹੀਂ ਕਰਨਾ ਛੱਡ।
ਤੇ ਹੋਰ ਪਤਾ ਨਹੀਂ ਕਰਨਾ ਤੇ ਇੱਕ ਪਿੰਡ ਤਾਂ ਸੁਧਾਰੋ।
ਹਾਂ, ਸਾਡਾ ਪਿੰਡ ਸੁਧਾਰੋ, ਅਸੀਂ ਤਾਂ ਕਹਿਣ ਜੋਗੇ ਹੀ ਹੈ, ਭਗਵੰਤਾਂ ਨੇ ਕੀਤਾ।
ਅਸੀਂ ਅਸੀਂ ਤਾਂ ਕਹੀਏ ਵੀ ਲੈ ਠੀਕ ਆ ਵੀ ਠੱਲ ਪਾਈ ਆ।
ਬਾਦਲ ਸਾਹਿਬ ਨਸ਼ਾ ਵੱਧ ਗਿਆ। ਤੂੰ ਕਦੋਂ ਆਇਆ ਏ?
ਮੈਂ ਹਾਲੇ ਥੋੜਾ ਟਾਈਮ ਪਹਿਲਾਂ ਆ।
ਨਾਲੇ ਕਹਿੰਦੇ ਤੈਨੂੰ ਹੋ ਗਏ ਅਠਾਈ ਉਨੱਤੀ ਸਾਲ ਇਹਨੂੰ।
ਨਹੀਂ, ਐਡਾ ਵੱਡਾ ਤਾਂ ਨਹੀਂ, ਮੈਂ ਛੋਟਾ ਹੀ ਆ।
ਕਿੰਨੇ ਸਾਲ ਆਏ ਇਹਨੂੰ?
ਮੈਨੂੰ ਹੋ ਗਿਆ ਮੇਰੇ ਹਿਸਾਬ ਨਾਲ ਛੱਬੀ ਕੁ ਸਾਲ ਹੋ ਗਏ ਆ।
ਨਿੱਕੀ ਉਮਰ ਵਿਆਹ ਕਰਦਾ ਮੋਟਿਆ ਤੇਰਾ ਹੈ ਸਾਲੇ ਨੂੰ ਉਮਰ ਨਹੀਂ ਉਹ ਪੱਚੀ ਗਈ ਜਾਂਦੀ, ਵਿਆਹ ਲਾਓ ਪਹਿਲਾਂ।
ਨਹੀਂ ਨਹੀਂ ਨਹੀਂ, ਸਤਾਨਵੇਂ ਦਾ ਬਰਥ ਆਪਣਾ।
ਤੇ ਸਤਾਈ ਸਾਲ ਕਿਹੜੇ ਹਿਸਾਬ ਨਾਲ ਹੋ ਗਏ?
ਛੱਬੀ ਗਿਆ, ਛੱਬੀ ਗਿਆ ਪੱਚੀ ਵੀਰ, ਛੱਬੀ ਪੂਰੇ ਹੋ ਜਾਣੇ ਯਾਰ ਕੀ ਨੌ ਨੂੰ।
ਪੱਚੀ ਬਣਦੇ ਆ। ਕਿੰਨੇ ਬਣਦੇ ਗੁੱਗੂ ਓਏ? ਮੈਥਾਮੈਟਿਕ ਬਹੁਤ ਤੇਜ਼ ਆ ਉਹਦਾ ਤੇਰਾ, ਜਿਵੇਂ ਨਾਨ ਮੈਡੀਕਲ ਦਾ ਮੈਥਾਮੈਟਿਕ।
ਛੱਬੀਵਾਂ ਲੱਗਾ ਹੋਇਆ ਨਾ, ਫਿਰ ਛੱਬੀ ਦਾ ਹੀ ਹੋਇਆ ਆਪਾਂ, ਛੱਬੀ ਦਾ ਹੀ ਹੋਇਆ ਆਪਾਂ।
ਨਿੱਕੀ ਉਮਰੇ ਗੁੱਗੂ ਵਿਆਹ ਕਰਾ ਲਿਆ ਯਾਰ ਨਾ ਇਹਨੇ।
ਨਾ ਮੈਂ ਕਰਾਇਆ ਜੀ।
ਇਹ ਜਵਾਕ ਹੋਣ ਵਾਲਾ ਢਿੱਡ ਵੇਖ।
ਜਵਾਕ ਸਾਲਾ ਟੇਢੇ ਹੋਣ ਵਾਲਾ ਵਾਕਈ ਲੱਗਦਾ ਤਾਂ ਐ ਹੀ ਆ ਇਹਦੇ ਅੰਦਰ।
ਢਿੱਡ ਤੋਂ ਪਛਾਣ ਆ ਜੱਟਾਂ ਦੀ, ਹੋਰ ਕੀ ਕਰੀਏ।
ਇਹ ਸਾਲੀ ਕਿਹੜੀ ਪਛਾਣ ਹੋ ਗਈ ਵੇਖੀ। ਗੁੱਗੂ ਤੂੰ ਕੀ ਆ?
ਨਾ ਕੀ ਲੈਣੇ ਨੇ ਮੇਰਾ?
ਗੁੱਗੂ ਤੂੰ ਕੀ ਆ? ਢਿੱਡ ਨਹੀਂ ਤੇਰਾ ਤੂੰ।
ਅਸੀਂ ਅਸੀਂ ਭੈਣ ਦੇ ਕੀ ਹੋਏ ਫਿਰ ਮੁਸਲੇ।
ਨਹੀਂ, ਗੱਗੂ ਨੂੰ ਕਾਲੂ ਕਹਿੰਦੇ, ਕਾਲੂ।
ਆਹੋ ਕੀ ਆ?
ਮੇਰੇ ਭੋਲ ਸੀ।
ਪਛਾਣ ਫੈਸਿਲਿਟੀ ਆ, ਜਿਵੇਂ ਹੁਣ ਸਨੋਵਰ, ਹੁਣ
ਫੈਸਿਲਿਟੀ, ਪਛਾਣ ਫੈਸਿਲਿਟੀ। ਇਹ ਸਾਲੇ ਅੱਖਰ ਕਿੱਥੋਂ ਸਿੱਖ ਹੁੰਦਾ ਆ ਪਛਾਣ ਫੈਸਿਲਿਟੀ ਵਾਲਾ?
ਵੇ ਹੁਣ ਸਨੋਵਰ ਦੇ ਹੁਣ ਸਨੋਵਰ ਨੂੰ ਕੀ ਕਹਿੰਦੇ ਆ?
ਤੇ ਵੀ ਆਪਾਂ ਫਿਟ ਬੁਆਏ, ਫਿਟਨੈਸ ਚੈੱਕ ਕਰੋ, ਫਿਟਨੈਸ ਫਿਟਨੈਸ।
ਨਹੀਂ, ਕੀ ਕਹਿੰਦੇ ਸਨੋਵਰ ਨੂੰ? ਜਿਹੜੇ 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 ਵੀਰ ਨੇ ਸਨੋਵਰ ਦਾ ਮੂੰਹ ਵੇਖਿਆ, ਉਹ ਪਤਾ ਨਾ ਸਨੋਵਰ ਨੂੰ ਕੀ ਕਹਿੰਦੇ ਆ।
ਆਪਾਂ ਨੂੰ ਕੋਈ ਨਹੀਂ ਕਹਿੰਦਾ ਭਾਊ।
ਆ ਤੇ ਤੂੰ ਮੁੱਛਾਂ ਫੇਰ ਬੁੱਲਾ ਤੋਂ ਚੁਕਾ ਆਇਆ।
ਮੁੱਛਾਂ ਕਟਾਤੀਆਂ।
ਉਹਦਾ ਡੈਡੀ ਨੇ ਕਟਾ ਕੇ ਛੋਟਾ ਲੱਗਣ ਲੱਗ ਪਿਆ, ਕਹਿੰਦਾ ਮੈਂ ਵੀ ਛੋਟਾ ਹੋਣਾ।
ਨਹੀਂ।
ਮੁੰਡਾ ਵੱਡਾ
ਆਏ ਮੈਂ ਤੇ ਡੈਡੀ ਬਾਹਰ ਗਏ ਸੀ, ਕਹਿੰਦੇ ਮੈਂ ਤੇ ਡੈਡੀ ਬਾਹਰ ਗਏ,
ਇਹ ਇਹ ਸਾਲਾ
ਓਏ ਗੱਲ ਸੁਣ, ਘਰੇ ਮਸ਼ੀਨ ਨਹੀਂ ਪਈ, ਮੈਂ ਕੰਗੀ ਪੈ ਮਸ਼ੀਨ ਸਾਰੀ ਕੰਗੀ ਹੋ ਗਈ ਪਾਸੇ ਕੱਚ ਕੇ ਇੰਨੀ ਚੱਕਦੀ ਮੈਂ ਇੱਥੇ ਲਾਉਣੀ।
ਪਿਓ ਤੇ ਪੁੱਤ ਕਿਹੜਾ ਵਾ? ਘਰੇ ਫ੍ਰੈਂਚ ਕੱਟ ਬਣਾਉਣ ਲੱਗਾ ਸੀਗਾ।
ਸਾਰੀ ਕੱਢਦੀ।
ਇੱਥੇ
ਇਹਨੇ ਗਾਲਾਂ ਨਹੀਂ ਕੱਢੀਆਂ, ਦਾੜੀ ਕੱਟੀ ਤਾਂ ਤੁਹਾਨੂੰ।
ਇਹ ਇਹ ਦੁਨੀਆ ਤੁਰ ਕਿੱਧਰ ਨੂੰ ਰਹੀ ਹੈ?
ਇੱਥੇ ਤੇ ਮੈਂ ਜ਼ੀਰੋ ਲਾ
ਮੁੰਡਿਆਂ ਦੀ ਉਮਰ ਵੱਧ ਰਹੀ ਹੈ, ਪਿਓਾਂ ਦੀ ਉਮਰ ਘਟ ਰਹੀ ਹੈ, ਗੱਲ ਕੀ ਹੋ ਰਹੀ ਹੈ?
ਇੱਥੇ ਮੈਂ ਜ਼ੀਰੋ ਲਾ ਲਈ ਤੇ ਇੱਥੇ ਮੈਂ ਕਿਹਾ ਪੱਤੀ ਪੱਤੀ ਕੱਟ ਦਿੰਦੇ, ਥੋੜੀ ਹੌਲੀ ਕਰ ਦਿੰਦੇ। ਮੈਂ ਦਿੱਲੀ ਜਾਣਾ ਸੀ, ਉਹ ਦੋਵਾਂ ਦਾ ਕਰਦੀ ਵਿੱਚ ਮੈਂ ਗਿਆ ਨਾਈ ਦੀ ਦੁਕਾਨ ਤੇ ਅੱਧੀ ਰਾਤ ਨੌ ਵਜੇ ਦਾ ਟਾਈਮ ਹੋਇਆ, ਮੈਂ ਸਾਰੀ ਫੋਨ ਆਈ ਜਾਵੇ।
ਜਾ ਕੀ ਕਰਨੇ ਵਾਲਾ
ਹੁਣ ਦਿੱਲੀ ਬੰਦਾ ਕਿੰਨੇ ਟਾਈਮ 'ਚ ਪਹੁੰਚ ਜਾਂਦਾ?
ਹੋ ਗਿਆ ਸੱਤ ਘੰਟੇ ਛੇ ਘੰਟੇ ਆਰਾਮ ਕੇ ਕਿਤੇ
ਨਵਾਂ ਰੋਡ ਜਿਹੜਾ ਬਣਨ ਦਾ ਕਦੋਂ ਚੱਲ ਬਣਾਓ।
ਹੈ।
ਨਹੀਂ, ਉਹ ਧਰਮਾਂ ਹੀ ਵਾਲਾ।
ਨਵਾਂ ਰੋ ਡੈਡੀ ਕਿਹੜਾ ਮੂਰਤ ਕਰਕੇ ਉਹਨਾਂ ਨਵੇਂ ਰੋਡ ਤੋਂ ਪੁੱਛਦਾ।
ਜਿੰਨਾ ਚਿਰ ਕਿਸਾਨ ਬੈਠੇ ਉਹਨਾਂ ਚਿਰ ਤਾਂ ਨਵੇਂ ਨਵੇਂ ਰੋਡ ਦਾ ਕੋਈ ਫਾਇਦਾ ਨਹੀਂ, ਉਹਨਾਂ ਟਾਈਮ ਤਾਂ ਜਾਮ ਹੀ ਰਹਿਣਗੇ।
ਨਹੀਂ, ਉਹ ਤਾਂ ਕੰਮ ਇਹ ਉਹਨਾਂ ਦਾ ਜਾਮ ਆ ਨਾ ਇੱਧਰ, ਰੋਹਤਕ ਨੂੰ ਟਾਈਮ ਨਹੀਂ ਲੱਗਦਾ ਜੀ ਦਾ ਜੀ ਉਹਦੇ ਨਜ਼ਾਰਾ
ਜੀਂਦਾਲ ਦੀ ਗਿਆ ਸੀ ਰਾਤ ਅਸੀਂ, ਉਧਰ ਦੀ ਗਿਆ ਸੀ
ਹੈ।
ਤੂੰ ਉਹਨੂੰ ਕੀ ਕਰਨ ਗਿਆ ਈ?
ਸਕਾਰਪੀਓ ਗਿਆ ਓਏ
ਆ ਬਰਨਾਲੇ ਵਾਲ ਦੀ।
ਹਾਂ, ਇਹ ਉਹਦੇ ਨਾਲ
ਤੂੰ ਹੀ ਕਰਨ ਗਿਆ ਈ?
ਮੁੰਡੇ,
ਸਾਲਾ ਸਾਹਿਬ ਨੇ ਚੜਾ।
ਹਾਏ,
ਸਕਾਰਪੀਓ ਗਿਆ ਸੀ।
ਨਹੀਂ, ਮੈਂ ਗਿਆ ਆਰਟੀਕਾ, ਆਰਟੀਕਾ ਦੇ।
ਸਕਾਰਪੀਓ ਕਿੱਥੋਂ ਚੱਲ ਜਾਣੀ ਉੱਥੇ? ਉਹ ਤਾਂ ਕਹਿੰਦੇ ਤੁਸੀਂ ਉਹ ਗੈਸ ਵਾਲੀ ਤੇ ਪੱਕਾ ਵਾਲੀ ਸੀਐਨਜੀ ਵਾਲੀ।
ਹਾਂ, ਗੈਸ ਵਾਲੀ ਤੋਂ ਯਾਰ ਉਹ ਨਜ਼ਾਰਾ, ਬਾਈ ਸੌ ਦੀ ਗੈਸ ਲੱਗੀ ਸਾਰੀ।
ਜਾਂ ਛੱਬੀ ਕੁ ਸੌ ਦੀ ਖਾਂਦੀ
ਆਹ ਤੇ ਜੇ ਡੀਜ਼ਲ ਪੈਟਰੋਲ ਲਾਈਏ ਚਾਰ ਹਜ਼ਾਰ ਪੰਤਾਲੀ ਸੌ ਦਾ ਲੱਗਦਾ।
ਤੇ ਚਾਰ ਹਜ਼ਾਰ ਪੰਤਾਲੀ ਸੌ।
ਪਰ ਬੜਾ ਫਾਇਦਾ ਫਿਰ ਤਾਂ, ਗੱਡੀ ਪਾ ਲਈ ਇੱਕ ਅੱਧੀ ਹੈ।
ਮਹਿੰਗੀ ਜੋ ਹੋ ਰਿਹਾ ਇੱਧਰ ਮਹਿੰਗੀ ਹੋ ਜਾਂਦੀ ਬਹੁਤ, ਆਪਣੇ ਪੰਜਾਬ 'ਚ ਮਹਿੰਗੀ ਬਹੁਤ ਹੋ ਜਾਂਦੀ ਹੈ ਗੱਡੀਆਂ ਚਲਾਉਣ ਵਧੀਆ।
ਉਹ ਦਿੱਲੀੋਂ ਘੱਟੋ ਘੱਟ ਪੰਦਰਾਂ ਰੁਪਏ ਸਸਤੀ ਆ ਆਪਣੇ ਨਾਲੋਂ ਉੱਥੇ।
ਦਿੱਲੀ ਸਸਤੀ ਆ।
ਮੈਂ ਨਾ
ਦਿੱਲੀੋਂ ਭਰਾ ਲੈ ਜਾ ਕੇ, ਮੈਂ ਨਾ ਇੱਥੋਂ ਗੱਡੀ ਲੱਦ ਕੇ ਲੈ ਕੇ ਜੀ ਤੇ
ਤਿੰਨ ਵਾਰਾਂ ਪਾਉਣੀ ਪੈਂਦੀ ਨਾ,
ਇੱਕ ਤਾਂ ਗੱਡਾ ਦੂਜਾ
ਹੈ
ਤਿੰਨ ਵਾਰਾਂ ਪਾਉਣੀ, ਦੋ ਸੌ ਮਿੰਟ ਚੱਲਦੀ ਟੈਂਕੀ ਤਾਂ ਸਾਰੀ।
ਦੋ ਮੈਂ ਨਾ ਉਹ ਕਰ
ਦੇਸੀ ਗੱਡੀ ਜਾਂਦੀ ਗਰਮੀ
ਪੰਪ ਆਪਣੇ ਤੁਹਾਨੂੰ ਲੱਗਾ ਰਸਾ ਕੋਟ ਕੋਲ।
ਲਵੇ, ਦੋ ਟੈਂਕ ਦੋ ਟੈਂਕੀਆਂ ਸਪੇਅਰ ਲਵਾ ਲਵੇ, ਦਿੱਲੀੋਂ ਭਰਾ ਕੇ ਲਿਆ ਇੱਕ ਵਾਰੀ।
ਖਤਰਾ ਭੈਣ ਦੱਸਾਂ ਗੱਲ ਕੀ ਆ, ਖਤਰਾ ਵੀ ਆ ਗਰਮੀ 'ਚ, ਜਾਂ ਧੁੱਪੇ ਗੱਡੀ ਖੜੀ ਰਹਿੰਦੀ ਆ, ਨਾਲੇ ਨਾਲੇ ਅੱਗ ਨਹੀਂ ਲੱਗਦੀ ਇਹਨੂੰ। ਅੱਗ ਅੱਗ ਤੇ ਨਹੀਂ ਲੱਗਦੀ ਪਰ
ਨਹੀਂ, ਜਿਹੜੀ ਕੰਪਨੀ ਫਿਟਡ ਉਹਦੀ ਉਹਨੂੰ ਨਹੀਂ ਕੋਈ ਫਰਕ ਪੈਂਦਾ।
ਨਹੀਂ ਨਹੀਂ ਉਂਝ ਮੈਂ ਗੱਲ ਕਰ, ਇਹ ਜਦੋਂ ਪ੍ਰੈਸ਼ਰ ਪ੍ਰੈਸ਼ਰ ਨਾਲ ਪਾਉਂਦੇ ਆ, ਪ੍ਰੈਸ਼ਰ ਪਾਉਂਦੇ, ਪ੍ਰੈਸ਼ਰ ਬਹੁਤ ਜ਼ਿਆਦਾ ਹੁੰਦਾ ਜਿੰਨਾ ਪੈਂਦੀ ਆ।
ਜਿਹੜੀ ਆਪਾਂ ਆਪ ਫਿੱਟ ਕਰਾਉਣੇ ਉਹਦਾ ਤਾਂ ਮਾੜਾ ਰਿਸਕ ਹੁੰਦਾ ਵਾ। ਹੂੰ, ਕੰਪਨੀ ਫਿਟਡ ਦਾ ਉਹ ਦੱਸਦਾ, ਕਹਿੰਦਾ ਕੰਪਨੀ ਫਿਟਡ ਦਾ ਏਡਾ ਨਹੀਂ ਹੁੰਦਾ।
ਗੁੱਗੂ ਜਿਹੜਾ ਇੰਪੋਰਟ ਕਰੇ ਗੱਡੀ ਬਾਹਰੋਂ ਵੇਚਦੀ ਆ ਫਿਰ ਦੁਬਈ ਚੋਂ ਆਈ ਜਿਹੜੀ,
ਆਹ ਗੁਰੂਆ ਥਾਰ ਤੇ ਬੜੀ ਜਨਤਾ ਸੀਐਨਜੀ ਲਵਾਈ ਫਿਰਦੀ।
ਉਹ ਫਿਰ ਬਾਹਰ ਹੀ ਫੇਰ ਖਾਣੀ ਕਹਿ ਤੁਹਾਡੇ ਲਈ ਕਰਾ ਲਈ ਉਹ ਫਿਰ ਹੋਰ ਹੋਰ ਆਪਣੇ ਫੇਰ ਦੁਬਾਰਾ ਖਾਊ।
ਪੈਟਰੋਲ ਤੇ ਲੱਗਣੀ ਨਹੀਂ, ਉਹ ਨਹੀਂ ਕਰਾਉਣੀ ਭਰਾਵਾ, ਉਹ ਡੀਜ਼ਲ ਆ, ਉਹ ਨਹੀਂ ਕਰਾ ਸਕਦੇ।
ਪੈਟਰੋਲ ਲਈ ਹੁੰਦੀ ਆ।
ਪੈਟਰੋਲ ਤੇ ਸੀਐਨਜੀ ਲੱਗਣੀ, ਇੰਜਨ ਚੇਂਜ ਹੋ।
ਸਾਲੇ ਨੂੰ ਚੜਾ ਗਿਆ ਸਾਲੇ ਨੂੰ
ਹੂੰ, ਗਿਆ ਬਾਹਰ ਲੰਡਨ ਖੜ ਗਿਆ, ਦੇ ਕੇ ਕੀ ਜਾਣਾ ਹੈ, ਸ਼ੋਭਰ ਚਲ ਗਿਆ ਲੈ ਗਿਆ।
ਗਿਆ ਬਾਹਰ ਕੀ ਦੇਖ ਗਿਆ?
ਤੂੰ ਆਪਦੀ ਭੈਣ ਦੇਖ ਗਿਆ ਮੈਨੂੰ ਹੋਰ ਕੀ
ਹੋਰ ਕੀ ਦੇ ਕੇ ਜਾਣਾ ਸੀ ਉਹਦਾ, ਹੋਰ ਕੀ ਭਾਲਦੇ ਆਪਾਂ।
ਏਡੀ ਵੱਡੀ ਇਮਾਨਤ ਦੇ ਦੀ, ਹੋਰ ਕੀ ਭਾਲ ਦੇ ਗਿਆ।
ਹਾਂ,
ਉਹ ਜਾਂਦੀ ਉਹ ਜਾਂਦੀ ਉਹ ਜਾਂਦੀ
ਕੀ ਦੱਸੋ
ਫਿਰ ਉੱਥੇ ਜਾ ਕੇ ਸਰਾਈਆਂ ਦੀ, ਫਿਰ ਮੂਸੇ ਵਾਲੀਆਂ ਦੀ, ਫਿਰ ਬਾਜੇ ਕੇ ਦੋ ਕਿੱਲੇ ਕੇਰ ਕੇ ਰਾਤ ਨੂੰ, ਤੇ ਫਿਰ ਟਰੈਕਟਰ ਲਿਆ ਕੇ ਉਹਨਾਂ ਦੀ ਦੂਜੇ ਕੀ।
ਉਹ ਭਰਾਵਾ ਦਿਨ ਤੋਂ ਮੰਨੇ ਹੀ ਜਾਣਾ ਤੂੰ ਗਏ ਦਾ।
ਬਈ ਸਹੁਰੇ ਗਿਆ ਪੰਜ ਦਿਨ,
ਮੈਂ ਦੇਣੇ ਗਿਆ ਹੀ ਨਹੀਂ ਉਦਾਂ ਤਾਂ ਰਾਤ ਨੂੰ ਸੱਚੇ ਮੇਰੇ ਨਾਲ ਲੜੀ ਜਾਂਦਾ, ਜਿੱਦਣ ਨੂੰ ਕਹਿੰਦਾ ਤੂੰ ਹੁਣ ਰਾਤ ਨੂੰ ਜਾਣਾ, ਰਾਤ ਨੂੰ।
ਬਾਈ, ਤੂੰ ਮੋਟਰਾਂ ਦੀ ਕਿੱਧਰ ਕੱਢ ਕੇ ਲੈ ਗਿਆ?
ਅਗਲੇ ਦਿਨ ਮੈਂ ਦੁਪਹਿਰੇ ਗਿਆ,
ਪੰਜ ਦਿਨ ਸਹੁਰੇ ਲਾਇਆ ਹੈ।
ਆਹ ਮੋਟਰ ਕਿੱਧਰ ਕੱਢ ਕੇ ਲੈ ਗਿਆ ਬਾਈ?
ਮਾਮਿਆਂ ਦੀ ਮੱਕੀ ਬੀਜ ਕੇ ਅਗਲੇ ਦਿਨ ਗਿਆ ਮੈਂ।
ਉਧਰ ਹੀ ਮੱਕੀ ਬੀਜੀ, ਉਧਰ ਹੀ ਮੋਟਰ ਲੈ ਗਿਆ ਬਾਈ।
ਮੰਨ ਜਾ ਮੋਟੇ ਤੂੰ ਪੰਜ ਦਿਨ ਲਾ ਆਇਆ, ਲਾ ਆਇਆ ਪੰਜ ਦਿਨ ਤਾਂ ਗੁੱਗੂ ਪੰਜ
ਨਹੀਂ ਤੀਜਾ ਤਾਂ
ਉਹ ਮੈਂ ਲਾ ਕੇ ਆਇਆ, ਡਰਦਾ ਕਦੋਂ ਮੈਂ ਗਿਆ ਸਾਰੇ।
ਦਿਨ।
ਨਹੀਂ ਨਹੀਂ ਵੈਸੇ ਗੱਲ ਕਰਦਾ।
ਤੀਜਾ ਦਿਨ ਤਾਂ ਅੱਜ ਹੋ ਗਿਆ, ਪਰਸੋਂ ਜੋਤ ਕਰਿਆ ਨਾ।
ਜੋਤ ਕਰਿਆ ਉਹ
ਪੰਜਵਾਂ ਦਿਨ ਆ ਤੂੰ ਅੱਜ, ਤੂੰ ਪੰਜਵੇਂ ਦਿਨ ਮੁੜਿਆ ਅੱਜ।
ਨਾ, ਕੱਲ ਆਇਆ ਜੋਤ ਘਰੇ।
ਮੈਂ ਲਫੇੜਾ ਮਾਰਨਾ, ਕੱਲ ਕਿੱਥੇ ਆਇਆ?
ਤੂੰ ਅੱਜ ਆਇਆ?
ਪਰਸੋਂ ਸੱਚ।
ਲਫੇੜਾ ਮਾਰ ਪਹਿਲਾਂ ਤੇਰੇ।
ਤੇ ਫੇਰ ਉਦੋਂ ਪਹਿਲਾਂ ਗਿਆ ਨੂੰ।
ਤੇ ਫਿਰ ਕੀ, ਸਹੁਰਿਆਂ ਜਾਣਾ ਨਹੀਂ ਕਿਹਾ ਹੋਣਾ? ਤੂੰ ਵਿਆਹ, ਤੂੰ ਨਾ ਜਾਏਗਾ?
ਆਹੋ, ਕੱਲ ਤੇ ਪਰਸੋਂ ਦੇ, ਅੱਜ ਵਾਲਾ ਤਿੰਨ ਦਿਨ ਹੀ ਹੋਏ।
ਦਿਨ ਤਾਂ ਪੰਜ।
ਮੇਰੀ ਗੱਲ ਸੁਣ, ਆਇਆ ਤੂੰ ਅੱਜ ਤੇ ਕੱਲ ਦਾ ਆਇਆ?
ਉਦੋਂ ਵੀ ਇੱਕ ਦਿਨ ਪਹਿਲਾਂ ਗਿਆ ਉੱਥੇ ਬਾਹਰ ਉਹਨਾਂ ਦੇ ਘਰੇ।
ਹਾਂ,
ਤੇ ਅੱਜ ਵੀ ਦੁਪਹਿਰੇ ਆ ਗਿਆ, ਉਦੋਂ ਦੁਪਹਿਰੇ ਗਿਆ ਸੀ ਤੇ ਇੱਕ ਦਿਨ ਹੀ ਗਿਰਿਆ ਜਾਣਾ ਉਹ।
ਆ ਦੁਪਹਿਰ ਵੇਖ ਲਓ, ਆ ਦੁਪਹਿਰ।
ਆ ਦੁਪਹਿਰ ਕੀ ਸਾਲ ਆ, ਸੱਤ ਵੱਜਣ ਵਾਲੇ ਆ।
ਨਹੀਂ ਨਹੀਂ, ਹੁਣ ਤਾਂ ਤੁਹਾਡੇ ਕੋਲ ਦੋ ਘੰਟੇ ਦਾ ਇਹਨੂੰ ਖੜੇ ਨੂੰ ਹੋ ਗਿਆ।
ਉਹ ਘੰਟਾ ਸਾਨੂੰ ਆਈ ਨਹੀਂ ਹੋਇਆ ਇੱਥੇ। ਆਹੋ।
ਦੋ ਘੰਟੇ ਦਾ ਇਹਨੂੰ ਖੜੇ ਨੂੰ ਹੋ ਗਿਆ।
ਡੈਡੀ ਨਾਲ ਹੀ ਚੱਲ ਜੀ ਬੋਰ ਚ, ਡੈਡੀ ਬੋਰ ਚ।
ਉਹ ਨਹੀਂ ਗੁਰੂਆ,
ਡੈਡੀ ਨਹੀਂ ਬੋਲ ਜਾਂਦਾ, ਦਾਦਾ ਦਾਦਾ ਹੈ, ਤੂੰ ਨਹੀਂ ਜਾਣਦਾ, ਡੈਡੀ ਨਹੀਂ ਬੋਲ ਜਾਂਦਾ।
ਹਾਂ, ਤੁਸੀਂ ਨਾ ਡਿੱਗ ਡਿੱਗ ਪਿਓ,
ਉਹ ਸਰੀਰ ਹੀ ਬੜੇ ਵੱਡੇ ਬੋਰ ਦੇ ਨੇੜੇ ਤੇ ਲੱਤ ਨੂੰ ਫਾਦੀਆਂ ਨੇ।
ਇੱਥੇ ਤਾਂ ਕੌਣ ਨਹੀਂ ਪਤਾ ਨਾ ਸਰੀਰ ਦਾ।
ਇੰਜਣੀ ਫਸ ਜਾਣੀ ਵਿੱਚ ਜਾ ਕੇ ਬੋਰ ਦੇ ਪਹਿਲੀ ਵਾਰ।
ਉਹ ਪਰਲਾ ਬਾਈ ਤਾਂ ਮੰਨਿਆ ਚੱਲ ਜਾ ਸਕਦਾ।
ਇਹ ਤਾਂ ਪੱਕੇ ਹੱਥ ਲਾਈ ਦੇ ਪਾਏ ਆ।
ਚੱਲ ਵੀ ਆਉਂਦੇ।
ਇਹ ਜਾਜ ਦੱਸਣੀ ਪੈਂਦੀ ਯਾਰ ਇਹਨੂੰ ਫਿਰ।
ਇਹ ਸਿਖਾਉਣ ਨੂੰ ਲਿਆਂਦਾ, ਇਹਨੂੰ ਸਿਖਾ ਰਿਹਾ ਵਾਂ।
ਇਹ ਸਾਈ ਪੁਰਾਣੇ ਖੁੰਡ ਆ ਨਾ, ਫਿਰ ਇਹ ਨਵਾਂ ਜਵਾਕ ਇਹਨੂੰ ਨਹੀਂ ਪਤਾ ਹੈਗਾ ਯਾਰ।
ਹਾਂ, ਤੂੰ ਕੀ ਵੈਲ ਸਿਖਾਉਣਾ, ਅਸੀਂ ਵੈਲੀਆਂ ਚ ਲਾਣੇ ਆ।
ਅਸੀਂ ਤਾਂ ਬਹੁਤ ਕੁਝ ਆਤਾ।
ਵਾਹ ਜੀ ਵਾਹ।
ਆ ਜਾ, ਆ ਜਾ ਹੁਣ।